ਪੰਜਾਬ ਵਿੱਚ ਮੇਲੇ ਤਾਂ ਤੁਸੀਂ ਬਹੁਤ ਦੇਖੇ ਆ, ਹਰ ਪਿੰਡ ਹਰ ਸ਼ਹਿਰ ਵਿੱਚ ਲੱਗਦੇ ਮੇਲੇ ਦੇਖੇ ਆ, ਪਰ ਅੱਜ ਤੁਹਾਨੂੰ ਦਿਖਾਉਂਦੇ ਆ ਕੈਨੇਡਾ ਕੈਲਗਰੀ ਦੇ ਵਿੱਚ ਸਟੈਂਪੀਡ ਫੈਸਟੀਵਲ। ਇਸ ਸਮਾਗਮ ਦੀਆਂ ਜੜ੍ਹਾਂ 1886 ਵਿੱਚ ਮਿਲਦੀਆਂ ਹਨ, ਜਦੋਂ ਕੈਲਗਰੀ ਅਤੇ ਜ਼ਿਲ੍ਹਾ ਖੇਤੀਬਾੜੀ ਸੁਸਾਇਟੀ ਨੇ ਆਪਣਾ ਪਹਿਲਾ ਮੇਲਾ ਲਗਾਇਆ ਸੀ। 1912 ਵਿੱਚ ਅਮਰੀਕੀ ਪ੍ਰਮੋਟਰ ਗਾਈ ਵਿਡਿਕ ਨੇ ਆਪਣੇ ਪਹਿਲਾ ਰੋਡੀਓ ਅਤੇ ਤਿਉਹਾਰ ਆਯੋਜਨ ਕੀਤਾ, ਜਿਸ ਨੂੰ ਸਟੈਂਪੀਡ ਕਿਹਾ ਜਾਂਦਾ ਹੈ। ਉਹ 1919 ਵਿੱਚ ਪਹਿਲੇ ਵਿਸ਼ਵ ਯੁੱਧ ਤੋਂ ਵਾਪਸ ਆਉਣ ਵਾਲੇ ਸੈਨਿਕਾਂ ਦੇ ਸਨਮਾਨ ਵਿੱਚ ਵਿਕਟਰੀ ਸਟੈਂਪੀਡ ਦਾ ਆਯੋਜਿਤ ਕਰਨ ਲਈ ਕੈਲਗਰੀ ਵਾਪਸ ਆਇਆ। ਵਿਕਟ ਦਾ ਤਿਉਹਾਰ 1923 ਵਿੱਚ ਇੱਕ ਸਾਲਾਨਾ ਸਮਾਗਮ ਬਣ ਗਿਆ, ਜਦੋਂ ਇਸ ਨੂੰ ਕੈਲਗਰੀ ਉਦਯੋਗਿਕ ਪ੍ਰਦਰਸ਼ਨੀ ਨਾਲ ਮਿਲਾਇਆ ਗਿਆ। ਹਜ਼ਾਰਾਂ ਵਲੰਟੀਅਰਾਂ ਦੁਆਰਾ ਆਯੋਜਿਤ ਅਤੇ ਨਾਗਰਿਕ ਨੇਤਾਵਾਂ ਦੁਆਰਾ ਸਮਰਪਿਤ ਕੈਲਗਰੀ ਸਟੈਂਪੀਡ ਦੁਨੀਆ ਦੇ ਸਭ ਤੋਂ ਅਮੀਰ ਰੋਡੀਓ ਵਿੱਚੋਂ ਇੱਕ, ਕੈਨੇਡਾ ਦੇ ਸਭ ਤੋਂ ਵੱਡੇ ਤਿਉਹਾਰ ਵਿੱਚੋਂ ਇੱਕ ਅਤੇ ਸ਼ਹਿਰ ਲਈ ਇੱਕ ਮਹੱਤਵਪੂਰਨ ਸੈਲਾਨੀ ਆਕਰਸ਼ਣ ਬਣ ਗਿਆ। ਰੋਡੀਓ ਅਤੇ ਚੱਕ ਵੈਗਨ ਰੇਸਿੰਗ ਇਵੈਂਟਸ ਪੂਰੇ ਕੈਨੇਡਾ ਵਿੱਚ ਟੈਲੀਵਿਜ਼ਨ ਤੇ ਪ੍ਰਸਾਰਿਤ ਕੀਤੇ ਜਾਂਦੇ ਸਨ, ਹਾਲਾਂਕਿ ਦੋਵੇਂ ਜਾਨਵਰ ਭਲਾਈ ਸਮੂਹਾਂ ਅਤੇ ਖਾਸ ਸਮਾਗਮਾਂ ਵਿੱਚ ਚਿੰਤਤ ਸਿਆਸਤਦਾਨਾਂ ਦੇ ਨਾਲ-ਨਾਲ ਆਮ ਤੌਰ ਤੇ ਰੋਡੀਓ ਤੇ ਪਾਬੰਦੀ ਲਗਾਉਣ ਦੀ ਮੰਗ ਕਰਨ ਵਾਲੇ ਜਾਨਵਰਾਂ ਦੇ ਅਧਿਕਾਰ ਸੰਗਠਨਾਂ ਦੁਆਰਾ ਵਧਦੀ ਅੰਤਰਰਾਸ਼ਟਰੀ ਆਲੋਚਨਾ ਦਾ ਨਿਸ਼ਾਨਾ ਬਣ ਰਹੇ ਹਨ। ਕੈਲਗਰੀ ਦੀ ਰਾਸ਼ਟਰੀ ਅਤੇ ਅੰਤਰਰਾਸ਼ਟਰੀ ਪਛਾਣ ਇਸ ਸਮਾਗਮ ਨਾਲ ਜੁੜੀ ਹੋਈ ਹੈ। ਇਸ ਨੂੰ ਸਟੈਂਪੀਡ ਸਿਟੀ ਵਜੋਂ ਜਾਣਿਆ ਜਾਂਦਾ ਹੈ। ਇਸ ਦਾ ਗੈਰ ਰਸਮੀ ਉਪਨਾਮ ਕਾਊ ਟਾਊਨ ਹੈ। ਇਹ ਸਥਾਨਕ ਕੈਨੇਡੀਅਨ ਫੁੱਟਬਾਲ ਲੀਗ ਟੀਮ ਨੂੰ ਸਟੈਂਪੀਡਰ ਕਿਹਾ ਜਾਂਦਾ ਹੈ। ਸਟੈਂਪੀਡ ਸ਼ਹਿਰ ਇੱਕ ਪਾਰਟੀ ਵਾਲਾ ਮਾਹੌਲ ਧਾਰਨ ਕਰਦਾ ਹੈ। ਦਫ਼ਤਰ ਦੀਆਂ ਇਮਾਰਤਾਂ ਤੇ ਸਟੋਰ ਫਰੰਟ ਕਾਊਬੌਏ ਥੀਮ ਵਿੱਚ ਰੰਗੇ ਜਾਂਦੇ ਹਨ। ਨਿਵਾਸੀ ਪੱਛਮੀ ਪਹਿਰਾਵੇ ਪਹਿਨਦੇ ਹਨ ਅਤੇ ਸ਼ਹਿਰ ਭਰ ਵਿੱਚ ਆਯੋਜਿਤ ਸਮਾਗਮਾਂ ਵਿੱਚ ਸੈਂਕੜੇ ਪੈਨਕੇਕ, ਨਾਸ਼ਤੇ ਅਤੇ ਬਾਰਬੀਕਿਊ ਸ਼ਾਮਲ ਹੁੰਦੇ ਹਨ। ਕੈਨੇਡਾ ਕੈਲਗਰੀ ਤੋਂ ਪੰਜਾਬੀ ਖਬਰਾਂ ਦੇਖਣ ਲਈ ਸਾਡਾ ਯੂਟਿਊਬ ਚੈਨਲ ਸਬਸਕ੍ਰਾਈਬ ਜ਼ਰੂਰ ਕਰੋ।
ਹਾਂਜੀ, ਅੱਜ ਬੀਬੀਸੀ ਦੀ ਟੀਮ ਪਹੁੰਚੀ ਆ। ਸਟੈਂਪੀਡ ਮੇਲਾ ਜਿਹੜਾ ਕੈਨੇਡਾ ਦੀ ਸਰਜ਼ਮੀਨ ਤੇ ਬਹੁਤ ਤਕੜਾ ਮੇਲਾ ਲੱਗ ਰਿਹਾ। ਸਾਰੀਆਂ ਕਮਿਊਨਿਟੀਆਂ ਇਸ ਦੇ ਵਿੱਚ ਖੂਬ ਇੰਜੋਏ ਕਰਦੀਆਂ, ਕਿਉਂਕਿ ਇਹ ਜਿਹੜਾ ਮੇਲਾ, ਸਟੈਂਪੀਡ ਦਾ ਮੇਲਾ, ਇਹ ਵਰਲਡ ਵਾਈਡ ਮਸ਼ਹੂਰ ਆ। ਇਹ ਜਿੱਥੇ ਵੱਖ-ਵੱਖ ਕਮਿਊਨਿਟੀਆਂ ਆਪਣਾ ਇੰਜੋਏ ਕਰਦੀਆਂ, ਉੱਥੇ ਕੈਨੇਡਾ ਦੀ ਇਕੋਨਮੀ ਦੇ ਵਿੱਚ ਵੀ ਇਹਦਾ ਵੱਡਾ ਯੋਗਦਾਨ ਵਾ। ਇਹ 4 ਤਰੀਕ ਤੋਂ ਸਟਾਰਟ ਵਾ, 13 ਤਰੀਕ ਤੱਕ ਚੱਲਣਾ। ਇਹ ਬਹੁਤ ਮੇਲਾ ਭਰਵਾਂ ਮੇਲਾ ਲੱਗਦਾ ਇਹ। ਇਹਦੇ ਵਿੱਚ ਵੱਖ-ਵੱਖ ਜਿੱਦਾਂ ਚੰਡੋਲ ਹੋ ਗਏ, ਹੋਰ ਕਹਿਣ ਦਾ ਮਤਲਬ ਜਿਹੜੀ ਇੱਥੇ ਦੀ ਲਾਈਫ ਆ ਇੱਕ ਰੁਝੇਵਿਆਂ ਭਰੀ, ਇਹ ਇੱਕ ਸਕੂਨ ਦਾ ਵਿੱਚ ਕੰਮ ਕਰ ਰਿਹਾ ਮੇਲਾ ਇਹ।
ਬੜੀ ਸ਼ਿੱਦਤ ਦੇ ਨਾਲ ਪੂਰਾ ਸਾਲ ਭਰ ਇਸ ਮੇਲੇ ਨੂੰ ਉਡੀਕਿਆ ਜਾਂਦਾ। ਤੇ ਜਿਹੜੇ ਚਿੱਟੀ ਚਮੜੀ ਵਾਲੇ ਆ, ਖਾਸ ਕਰਕੇ ਉਹ ਇਹਨਾਂ ਦਿਨਾਂ ਦੇ ਵਿੱਚ ਆਪਣਾ ਫ੍ਰੀ ਕੰਮ ਤੋਂ ਰਹਿੰਦੇ ਆ, ਉਹ ਪੂਰਾ ਇੰਜੋਏ ਕਰਦੇ ਆ ਇਹਦੇ ਵਿੱਚ। ਆਹ ਦੇਖੋ, ਇੱਕ ਵੱਡਾ ਟਰੈਕਟਰ ਮੂਹਰੇ ਇਹਦੇ ਪਾਇਆ, ਕਰਾਹ ਵਗੈਰਾ ਪਾਇਆ, ਵੱਡਾ ਟਰੈਕਟਰ। ਹੋਰ ਬਹੁਤ ਵਧੀਆ ਰਾਈਡਾਂ। ਇਹ ਮੇਰਾ ਖਿਆਲ 50 ਕੁ ਡਾਲਰ ਦੀ ਰਾਈਡ ਵਾ। ਸਾਰਾ ਦਿਨ ਜਿਹਦੇ ਮਰਜ਼ੀ ਚੰਡੋਲ ਤੋਂ ਇੱਕ ਤੋਂ ਉਤਰੋ, ਦੂਜੇ ਤੇ ਚੜ੍ਹ ਜਾਓ। ਬਹੁਤ ਵਧੀਆ। ਇਸ ਤਰ੍ਹਾਂ ਵੱਖ-ਵੱਖ ਤਰ੍ਹਾਂ ਦੀਆਂ ਕਮਿਊਨਿਟੀਆਂ ਬਹੁਤ ਨਜ਼ਾਰੇ ਲੈਂਦੀਆਂ। ਖਾਣੇ ਪੀਣੇ ਦਾ ਵੀ ਭਰਪੂਰ ਨਜ਼ਾਰਾ, ਲੋਟਰੀਆਂ ਦਾ ਸਿਸਟਮ। ਇੱਥੇ ਛੋਟੇ ਛੋਟੇ ਦੁਨੀਆ ਭਰ ਤੋਂ ਜਾਨਵਰ ਆਏ, ਉਹਨਾਂ ਦਾ ਸ਼ਾਮ ਨੂੰ ਮੋਟਰਸਾਈਕਲਾਂ ਦੀ, ਜਿਹਨੂੰ ਆਪਣੇ ਉੱਥੇ ਮੌਤ ਦਾ ਖੂਹ ਵੀ ਕਹਿੰਦੇ ਆ ਇੰਡੀਆ ਦੇ ਵਿੱਚ, ਉਹ ਆ ਟੈਂਕ ਮਿਲਟਰੀ ਇੱਥੇ ਦੀ ਆ। ਇਹ ਪੂਰਾ ਇੰਜੋਏ ਕਰ ਰਹੇ ਆ, ਇਹ ਦੱਸ ਰਹੇ ਆ ਸਾਰਾ ਕੁਛ। ਬਹੁਤ ਵਧੀਆ। ਕਹਿਣ ਦਾ ਮਤਲਬ ਆ, ਛੋਟੇ ਲਫ਼ਜ਼ਾਂ 'ਚ, ਗਾਗਰ 'ਚ ਸਾਗਰ ਇਹ ਆ ਤੇ ਇਹ ਮੇਲਾ ਆਪਣੇ ਆਪ 'ਚ ਇੱਕ ਬਾਮਿਸਾਲ ਰਵਾਇਤ ਛੱਡ ਕੇ ਜਾਂਦਾ। ਬਹੁਤ ਵਧੀਆ ਮੇਲਾ, ਤੁਹਾਨੂੰ ਇਹ ਕੰਟੀਨਿਊ ਦਿਖਾਇਆ ਜਾਏਗਾ। ਇੱਥੇ ਰਾਈਡ ਦਾ ਭਰਪੂਰ ਆਨੰਦ ਲੈ ਰਹੇ ਹਨ ਨਿਆਣੇ ਸਿਆਣੇ, ਅਲੱਗ-ਅਲੱਗ ਤਰ੍ਹਾਂ ਦੀਆਂ ਰਾਈਡਾਂ। ਤੇ ਕੈਲਗਰੀ ਦੀਆਂ ਡਾਊਨਟਾਊਨ ਦੀਆਂ ਬਿਲਡਿੰਗਾਂ ਇੱਕ ਸਾਈਡ ਤੋਂ। ਸਟੈਂਪੀਡ ਦਾ ਮੇਲਾ ਇਸ ਵਕਤ ਦੂਰ ਦੂਰ ਤੱਕ ਐਸੇ ਹੀ ਤਰ੍ਹਾਂ ਦੇਖਣ ਨੂੰ ਮਿਲ ਰਿਹਾ। ਅਲੱਗ-ਅਲੱਗ ਦੇਸ਼ਾਂ ਦੇ ਲੋਕ ਆਪਣੇ ਆਪਣੇ ਫਨ ਦਾ ਮੁਜ਼ਾਹਰਾ ਕਰ ਰਹੇ ਆ, ਖੂਬ ਇੰਜੋਏ ਕਰ ਰਹੇ ਆ। ਆਪਣੀ ਕਮਿਊਨਿਟੀ ਘੱਟ ਦਿਸ ਰਹੀ ਆ, ਉਹ ਜ਼ਿਆਦਾ ਜਿੱਥੇ ਰਾਈਡਾਂ, ਚੰਡੋਲ ਵਗੈਰਾ, ਉੱਥੇ ਹੀ ਉਹ ਇੰਜੋਏ ਕਰ ਰਹੇ ਆ।